ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ TOP MCQ ਲੈ ਕੇ ਆਏ ਹਾਂ। ਜਿਹੜੇ ਬੱਚੇ ਨੇ ਮੇਰੀ ਪਿਛਲੀ 7 ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ 'ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਜਿਹੜੀ ਇਹ ਆਪਾਂ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਜੀ, ਇਹ ਹੈਗੀ ਹੈ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਦੇ ਲੋਕਧਾਰਾ ਨਾਲ ਸੰਬੰਧਿਤ ਆਪਣੇ ਜਿਹੜੇ ਵੀ ਪੰਜਾਬ ਦੇ ਕਿਸੇ ਵੀ ਐਗਜ਼ਾਮ ਵਿੱਚ ਆਉਣ ਵਾਲੇ ਇੰਪੋਰਟੈਂਟ MCQ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ MCQ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਪ੍ਰੋਫੈਸਰ ਪੂਰਨ ਸਿੰਘ ਕਿਹੜੀ ਭਾਸ਼ਾ ਦੇ ਕਵੀ ਸਨ? ਫਸਟ ਹੈਗਾ ਜੀ ਪੰਜਾਬੀ, ਸੈਕਿੰਡ ਹੈਗਾ ਹਿੰਦੀ, ਥਰਡ ਹੈ ਅੰਗਰੇਜ਼ੀ, ਫੋਰਥ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਉਪਰੋਕਤ ਸਾਰੇ। ਪ੍ਰੋਫੈਸਰ ਪੂਰਨ ਸਿੰਘ ਹੋਏ ਨੇ ਜਿਨ੍ਹਾਂ ਨੇ ਪੰਜਾਬੀ 'ਚ ਵੀ ਲਿਖਿਆ, ਹਿੰਦੀ 'ਚ ਵੀ ਲਿਖਿਆ, ਇੰਗਲਿਸ਼ 'ਚ ਵੀ ਲਿਖਿਆ। ਤਾਂ ਕਹਿਣ ਦਾ ਮੀਨਿੰਗ ਹੋਊਗਾ ਉਪਰੋਕਤ ਸਾਰੇ, ਵੀ ਉਹ ਕਵੀ ਕਿਹੜੀ ਕਿਹੜੀ ਭਾਸ਼ਾ ਦੇ ਕਵੀ ਸੀ? ਪੰਜਾਬੀ ਦੇ ਵੀ, ਹਿੰਦੀ ਦੇ ਅਤੇ ਇੰਗਲਿਸ਼ ਦੇ ਵੀ, ਜਿਹਨੂੰ ਆਪਾਂ ਅੰਗਰੇਜ਼ੀ ਕਹਿ ਦਿੰਦੇ ਹਾਂ। ਤਾਂ ਆਨਸਰ ਆ ਜਾਊਗਾ ਉਪਰੋਕਤ ਸਾਰੇ। ਨੈਕਸਟ ਕੁਐਸਚਨ ਦੇਖੋ ਜੀ, ਛੰਦ ਮੁਕਤ ਕਵਿਤਾ ਲਿਖਣ ਵਾਲਾ ਪਹਿਲਾ ਕਵੀ ਕੌਣ ਸੀ? ਫਸਟ ਹੈ ਜੀ ਪ੍ਰੋਫੈਸਰ ਪੂਰਨ ਸਿੰਘ, ਸੈਕਿੰਡ ਹੈ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਥਰਡ ਹੈਗੇ ਫਿਰੋਜ਼ਦੀਨ ਸਰਫ, ਫੋਰਥ ਹੈ ਗੁਰਮੁਖ ਸਿੰਘ ਮੁਸਾਫਿਰ। ਕੀ ਆਨਸਰ ਆ ਜਾਊਗਾ ਜੀ? ਵੀ ਆਪਣੀ ਪੰਜਾਬੀ ਵਿੱਚ ਜਿਹੜੀ ਛੰਦ ਮੁਕਤ ਕਵਿਤਾ ਹੈ, ਉਹ ਲਿਖਣ ਵਾਲਾ ਪਹਿਲਾ ਕਵੀ ਕੌਣ ਸੀ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਪਹਿਲੇ ਕਵੀ ਹੋਏ ਨੇ ਜਿਨ੍ਹਾਂ ਨੇ ਛੰਦ ਮੁਕਤ ਕਵਿਤਾ ਲਿਖੀ ਹੈ। ਤਾਂ ਆਨਸਰ ਆ ਜਾਊਗਾ ਜੀ ਫਸਟ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਦੇ ਕਿਹੜੇ ਕਵੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਮਾਣ ਹਾਸਿਲ ਹੋਇਆ? ਵੀ ਉਹ ਕਿਹੜੇ ਕਵੀ ਨੇ ਜੀ ਜਿਨ੍ਹਾਂ ਨੂੰ ਕੀ ਹੈ ਆਪਣੇ ਪੰਜਾਬੀ ਦੇ ਵੀ ਉਹਨਾਂ ਨੂੰ ਕੀ ਮੁੱਖ ਮੰਤਰੀ ਬਣਨ ਦਾ ਮਾਣ ਹਾਸਿਲ ਹੋਇਆ? ਫਸਟ ਹੈ ਜੀ ਵਿਧਾਤਾ ਸਿੰਘ ਧੀਰ, ਸੈਕਿੰਡ ਹੈਗਾ ਪ੍ਰੋਫੈਸਰ ਮੋਹਨ ਸਿੰਘ, ਥਰਡ ਹੈਗਾ ਗੁਰਮੁਖ ਸਿੰਘ ਮੁਸਾਫਿਰ, ਫੋਰਥ ਹੈ ਤਾਰਾ ਸਿੰਘ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਗੁਰਮੁਖ ਸਿੰਘ ਮੁਸਾਫਿਰ। ਗੁਰਮੁਖ ਸਿੰਘ ਜਿਹੜੇ ਮੁਸਾਫਿਰ ਹੋਏ ਕਵੀ ਨੇ ਆਪਣੇ ਪੰਜਾਬ ਦੇ, ਉਹਨਾਂ ਨੂੰ ਕੀ ਹੈ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਕੀ ਮਾਣ ਹਾਸਿਲ ਹੋਇਆ। ਤਾਂ ਆਨਸਰ ਆ ਜਾਊਗਾ ਜੀ ਥਰਡ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਪੱਤਰਕਾਰੀ ਦਾ ਮੋਢੀ ਕਿਸ ਨੂੰ ਮੰਨਿਆ ਗਿਆ ਹੈ? ਫਸਟ ਹੈ ਜੀ ਪ੍ਰੋਫੈਸਰ ਪੂਰਨ ਸਿੰਘ, ਸੈਕਿੰਡ ਹੈ ਭਾਈ ਵੀਰ ਸਿੰਘ, ਥਰਡ ਹੈ ਪ੍ਰੋਫੈਸਰ ਗੁਰਮੁਖ ਸਿੰਘ ਮੁਸਾਫੀ, ਸੋਰੀ ਜੀ, ਸਿੰਘ, ਫੋਰਥ ਹੈ ਪ੍ਰੋਫੈਸਰ ਆਈ ਸੀ ਨੰਦਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਪੰਜਾਬੀ ਪੱਤਰਕਾਰੀ ਹੈ ਜੀ, ਉਹਦਾ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਹੈ ਜੀ ਪ੍ਰੋਫੈਸਰ ਗੁਰਮੁਖ ਸਿੰਘ। ਉਹਨਾਂ ਨੂੰ ਕੀ ਹੈ, ਪੰਜਾਬੀ ਪੱਤਰਕਾਰੀ ਦਾ ਮੋਢੀ ਮੰਨਿਆ ਗਿਆ ਜੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਗੀਤਾਂ ਦਾ ਬਾਦਸ਼ਾਹ ਕਿਹੜੇ ਕਵੀ ਨੂੰ ਕਿਹਾ ਗਿਆ ਹੈ? ਫਸਟ ਹੈ ਜੀ ਨੰਦ ਲਾਲ ਨੂਰਪੁਰੀ, ਸੈਕਿੰਡ ਹੈਗਾ ਜੀ ਬਾਬਾ ਬਲਵੰਤ, ਥਰਡ ਹੈ ਸ਼ਿਵ ਕੁਮਾਰ ਬਟਾਲਵੀ, ਫੋਰਥ ਹੈ ਸੰਤੋਖ ਸਿੰਘ ਧੀਰ। ਕਿਹਨੂੰ ਕਿਹਾ ਜਾਂਦਾ ਹੈ ਜੀ ਗੀਤਾਂ ਦਾ ਬਾਦਸ਼ਾਹ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਨੰਦ ਲਾਲ ਨੂਰਪੁਰੀ ਨੂੰ ਕੀ ਹੈ, ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਜਾਂ ਉਹਨਾਂ ਨੇ ਕੀ ਹੈ, ਮਤਲਬ ਉਹਨਾਂ ਦੀ ਜਿਹੜੀ ਮਤਲਬ ਕਵਿਤਾਵਾਂ ਨੇ, ਉਹ ਕੀ ਹੈ, ਗੀਤਾਂ ਦਾ ਵਿੱਚ ਜ਼ਿਆਦਾ ਲਿਖੇ ਨੇ, ਇਸ ਕਰਕੇ ਉਹਨਾਂ ਨੂੰ ਕੀ ਹੈਗਾ, ਆਪਾਂ ਗੀਤਾਂ ਦਾ ਬਾਦਸ਼ਾਹ ਕਹਿੰਦੇ ਹਾਂ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਿੱਸਾ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਫਸਟ ਹੈ ਜੀ ਪੰਜਾਬੀ, ਸੈਕਿੰਡ ਹੈ ਅਰਬੀ, ਥਰਡ ਹੈ ਉਰਦੂ, ਫੋਰਥ ਹੈ ਹਿੰਦੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਅਰਬੀ ਭਾਸ਼ਾ ਤੋਂ ਲਿਆ ਗਿਆ ਪੰਜਾਬੀ ਜਿਹੜਾ ਆਪਣਾ ਕਿੱਸਾ ਸ਼ਬਦ ਹੈ ਜੀ, ਸੋਰੀ ਜੀ, ਕਿੱਸਾ ਸ਼ਬਦ ਹੈ ਜਿਹੜਾ, ਉਹ ਕੀ ਹੈ, ਅਰਬੀ ਭਾਸ਼ਾ ਤੋਂ ਲਿਆ ਗਿਆ। ਤਾਂ ਆਨਸਰ ਆ ਜਾਊਗਾ ਜੀ ਸੈਕਿੰਡ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਕਿੱਸਾ ਕਾਵਿ ਲਈ ਕਿਹੜੀ ਸਦੀ ਨੂੰ ਸੁਨਹਿਰੀ ਕਾਲ ਮੰਨਿਆ ਗਿਆ ਹੈ? ਫਸਟ ਹੈ ਜੀ 17ਵੀਂ, ਸੈਕਿੰਡ ਹੈ 18ਵੀਂ, ਥਰਡ ਹੈ 16ਵੀਂ, ਫੋਰਥ ਹੈ 19ਵੀਂ। ਕੀ ਆਨਸਰ ਆ ਜਾਊਗਾ ਜੀ? ਵੀ ਕਿਹੜੀ ਸਦੀ ਨੂੰ ਕੀ ਹੈ ਆਪਾਂ ਜਿਹੜੀ ਸੁਨਹਿਰੀ ਕਾਲ ਕਹਿ ਸਕਦੇ ਹਾਂ ਪੰਜਾਬੀ ਕਿੱਸਾ ਕਾਵਿ ਲਈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, 18ਵੀਂ ਸਦੀ ਨੂੰ ਕੀ ਹੈ ਜਿਹੜੀ ਪੰਜਾਬੀ ਕਿੱਸਾ ਕਾਵਿ ਲਈ ਸੁਨਹਿਰੀ ਕਾਲ ਆਖਿਆ ਗਿਆ ਜੀ। ਆਨਸਰ ਆ ਜਾਊਗਾ ਸੈਕਿੰਡ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਕਿੱਸਾ ਕਾਵਿ ਧਾਰਾ ਵਿੱਚ ਕਿਹੜਾ ਕਿੱਸਾ ਸਭ ਤੋਂ ਵੱਧ ਲਿਖਿਆ ਗਿਆ ਹੈ? ਫਸਟ ਹੈ ਜੀ ਮਿਰਜ਼ਾ ਸਾਹਿਬਾ, ਸੈਕਿੰਡ ਹੈ ਸ਼ੀਰੀਂ ਫਰਹਾਦ, ਥਰਡ ਹੈ ਸੱਸੀ ਪੰਨੂ, ਫੋਰਥ ਹੈ ਹੀਰ ਰਾਂਝਾ। ਕੀ ਆਨਸਰ ਆ ਜਾਊਗਾ ਜੀ? ਵੀ ਪੰਜਾਬੀ ਵਿੱਚੋਂ ਕਿਹੜਾ ਕਿੱਸਾ ਜਿਹੜਾ ਸਭ ਤੋਂ ਵੱਧ ਲਿਖਿਆ ਗਿਆ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਹੀਰ ਰਾਂਝਾ। ਫੋਰਥ ਆਨਸਰ ਆ ਜਾਊਗਾ ਜੀ, ਕਿਉਂਕਿ ਹੀਰ ਰਾਂਝਾ ਕਿੱਸਾ ਆਪਣੇ ਪੰਜਾਬੀ ਕਿੱਸਾ ਕਾਵਿ ਵਿੱਚ ਸਭ ਤੋਂ ਵੱਧ ਜਿਹੜੇ ਕਵੀਆਂ ਨੇ ਕਿ ਲਿਖਿਆ ਹੀਰ ਰਾਂਝੇ ਉੱਤੇ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਕੁਐਸਚਨ ਦੇਖੋ ਜੀ, ਕਿੱਸਾ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਫਸਟ ਹੈ ਜੀ ਕਵਿਤਾ, ਸੈਕਿੰਡ ਹੈ ਕਹਾਣੀ, ਥਰਡ ਹੈ ਇਕਾਂਗੀ, ਫੋਰਥ ਹੈ ਨਾਵਲ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਕਿੱਸਾ ਸ਼ਬਦ ਹੈ ਜੀ, ਉਹਦਾ ਸ਼ਾਬਦਿਕ ਅਰਥ ਕੀ ਹੈ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਕਹਾਣੀ। ਕਿੱਸਾ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਕਹਾਣੀ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਸਾਹਿਤ ਵਿੱਚ ਨਿਬੰਧ ਰਚਨਾ ਦਾ ਆਰੰਭ ਕਦੋਂ ਮੰਨਿਆ ਗਿਆ ਹੈ? ਫਸਟ ਹੈ ਜੀ 17ਵੀਂ ਸਦੀ, ਸੈਕਿੰਡ ਹੈ 18ਵੀਂ ਸਦੀ, ਥਰਡ ਹੈ 19ਵੀਂ ਸਦੀ, ਫੋਰਥ ਹੈ 20ਵੀਂ ਸਦੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ 20ਵੀਂ ਸਦੀ। ਫੋਰਥ ਆਨਸਰ ਆ ਜਾਊਗਾ ਜੀ। 20ਵੀਂ ਸਦੀ ਨੂੰ ਕੀ ਹੈ ਆਪਣੇ ਪੰਜਾਬੀ ਸਾਹਿਤ ਵਿੱਚ ਨਿਬੰਧ ਰਚਨਾ ਦਾ ਆਰੰਭ ਮੰਨਿਆ ਜਾਂਦਾ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਨਾਵਲ ਦਾ ਪਿਤਾਮਾ ਕਿਹਨੂੰ ਕਿਹਾ ਗਿਆ ਹੈ? ਫਸਟ ਹੈ ਜੀ ਸੋਹਣ ਸਿੰਘ ਸੀਤਲ, ਸੈਕਿੰਡ ਹੈ ਨਾਨਕ ਸਿੰਘ, ਥਰਡ ਹੈ ਅੰਮ੍ਰਿਤਾ ਪ੍ਰੀਤਮ, ਫੋਰਥ ਹੈ ਦਲੀਪ ਕੌਰ ਟਿਵਾਣਾ। ਕੀ ਆਨਸਰ ਆ ਜਾਊਗਾ ਜੀ ਵੀ ਪੰਜਾਬੀ ਵਿੱਚ ਨਾਵਲ ਦਾ ਪਿਤਾਮਾ ਕਿਹਨੂੰ ਮੰਨਿਆ ਜਾਂਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਨਾਨਕ ਸਿੰਘ। ਨਾਨਕ ਸਿੰਘ ਨੂੰ ਕੀ ਹੈ ਆਪਣੇ ਪੰਜਾਬੀ ਨਾਵਲ ਦਾ ਪਿਤਾਮਾ ਮੰਨਿਆ ਗਿਆ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਇਕਾਂਗੀ ਦਾ ਪਿਤਾਮਾ ਕਿਸ ਨੂੰ ਕਿਹਾ ਗਿਆ ਹੈ? ਜਿਹੜਾ ਆਪਣਾ ਪੰਜਾਬੀ ਇਕਾਂਗੀ ਹੈ ਜੀ ਵੀ ਉਹਦਾ ਪਿਤਾਮਾ ਕਿਹਨੂੰ ਕਿਹਾ ਗਿਆ ਹੈ? ਫਸਟ ਹੈ ਜੀ ਈਸ਼ਵਰ ਚੰਦਰ ਨੰਦਾ, ਸੈਕਿੰਡ ਹੈ ਕਰਤਾਰ ਸਿੰਘ ਦੁੱਗਲ, ਥਰਡ ਹੈ ਬਲਵੰਤ ਗਾਰਗੀ, ਫੋਰਥ ਹੈ ਸੰਤ ਸਿੰਘ ਸੇਖੋਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਈਸ਼ਵਰ ਚੰਦਰ ਨੰਦਾ। ਉਹਨਾਂ ਨੂੰ ਕੀ ਹੈ ਪੰਜਾਬੀ ਇਕਾਂਗੀ ਦਾ ਪਿਤਾਮਾ ਮੰਨਿਆ ਜਾਂਦਾ ਜਾਂ ਕਿਹਾ ਜਾਂਦਾ ਹੈ। ਤਾਂ ਆਨਸਰ ਆ ਜਾਊਗਾ ਫਸਟ ਹੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਇੱਕ ਪਾਸੇ ਆਪਾਂ ਨੂੰ ਲੇਖਕ ਦਿੱਤੇ ਹੋਏ ਨੇ ਜੀ ਤੇ ਦੂਜੀ ਸਾਈਡ ਦਿੱਤੇ ਹੋਏ ਨੇ ਸਵੈ ਜੀਵਨੀਆਂ। ਤਾਂ ਆਪਾਂ ਨੇ ਨੀਚੇ ਇਹਨਾਂ ਦਾ ਮਿਲਾਨ ਕਰਕੇ ਦੱਸਣਾ ਵੀ ਕਿਹੜਾ ਆਨਸਰ ਆਪਣਾ ਠੀਕ ਹੋਊਗਾ। ਨੀਚੇ ਆਪਾਂ ਨੂੰ ਚਾਰ ਆਪਸ਼ਨ ਦਿੱਤੇ ਹੋਏ ਨੇ ਜੀ, ਇਹਨਾਂ 'ਚੋਂ ਦੇਖ ਕੇ ਦੱਸਣਾ ਵੀ ਕਿਹੜਾ ਆਨਸਰ ਠੀਕ ਹੋਊਗਾ। ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ ਆਨਸਰ ਆ ਜਾਊਗਾ ਜੀ ਇਹਦਾ। ਕਹਿਣ ਦਾ ਮੀਨਿੰਗ ਕੀ ਹੈ? ਦੇਖੋ, ਨਾਨਕ ਸਿੰਘ ਦੀ ਜਿਹੜੀ ਸਵੈ ਜੀਵਨੀ ਹੈਗੀ ਉਹ ਹੈਗਾ ਜੀ ਮੇਰੀ ਦੁਨੀਆ, ਮੇਰੀ ਦੁਨੀਆ। ਉਹ ਤੋਂ ਬਾਅਦ ਆਪਣਾ ਗੁਰਬਖਸ਼ ਸਿੰਘ ਪ੍ਰੀਤਲੜੀ ਹੈ ਜੀ, ਉਹਨਾਂ ਦੀ ਹੈਗੀ ਹੈ ਮੇਰੀ ਜੀਵਨ ਕਹਾਣੀ। ਤੇ ਅੰਮ੍ਰਿਤਾ ਪ੍ਰੀਤਮ ਦੀ ਹੈਗੀ ਹੈ ਜੀ ਰਸੀਦੀ ਟਿਕਟ। ਤੇ ਬਲਵੰਤ ਗਾਰਗੀ ਹੈਗੀ ਹੈ ਜੀ ਨੰਗੀ ਧੁੱਪ। ਬਲਵੰਤ ਗਾਰਗੀ ਦੀ ਹੈਗੀ ਹੈ ਜੀ ਨੰਗੀ ਧੁੱਪ। ਇਹ ਤਾਂ ਆਪਣਾ ਆਨਸਰ ਬਣ ਗਿਆ ਜੀ, ਸੈਕਿੰਡ ਆਨਸਰ ਬਣ ਗਿਆ ਆਪਣਾ। ਦੇਖੋ, ਨਾਨਕ ਸਿੰਘ ਦੀ ਹੈਗੀ ਹੈ ਮੇਰੀ ਦੁਨੀਆ, ਗੁਰਬਖਸ਼ ਸਿੰਘ ਪ੍ਰੀਤਲੜੀ ਹੈਗੇ ਜੀ ਮੇਰੀ ਜੀਵਨ ਕਹਾਣੀ, ਅੰਮ੍ਰਿਤਾ ਪ੍ਰੀਤਮ ਰਸੀਦੀ ਟਿਕਟ, ਬਲਵੰਤ ਗਾਰਗੀ ਨੰਗੀ ਧੁੱਪ। ਤਾਂ ਆਪਣਾ ਕੰਬੀਨੇਸ਼ਨ ਸਹੀ ਬਣ ਗਿਆ ਜੀ, ਸੈਕਿੰਡ ਆਨਸਰ ਬਣ ਗਿਆ ਜੀ। ਇਹ ਜ਼ਿਆਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ, ਕਿਉਂਕਿ ਇਹ ਮਤਲਬ ਵੱਖ ਤੌਰ 'ਤੇ ਪੁੱਛਿਆ ਸਕਦਾ ਇੱਕ ਰਾਈਟਰ ਦੀ ਵੀ, ਤਾਂ ਇਸ ਲਈ ਆਪਣਾ ਇਹ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਜ਼ਰੂਰ ਨੋਟ ਕਰ ਲਿਓ ਜੀ, ਜਾਂ ਇਹਦਾ ਸਕਰੀਨਸ਼ੋਟ ਲੈ ਲਓ ਜੀ। ਸੋ ਇਹ ਸੀ ਮੇਰੀ ਅੱਜ ਦੀ ਕਲਾਸ। ਕਿਵੇਂ ਲੱਗੀ ਕਲਾਸ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਮੇਰੀ ਕਲਾਸ ਵਧੀਆ ਲੱਗੇ ਤਾਂ ਮੇਰੀ ਕਲਾਸ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਜਾਂ ਗੌਰਮੈਂਟ ਐਗਜ਼ਾਮ ਦੀ ਕੀ ਤਿਆਰੀ ਕਰ ਰਿਹਾ ਹੈਗਾ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।